ਤੇ ਚਾਰ ਦੀਵਾਰੀ ਜਿਹੜੀ ਹੈ ਉਹ ਕਰਵਾਈ ਗਈ ਹੈ। ਮੈਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਸੰਸਥਾਪਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਘੱਟੋ ਘੱਟ ਇਸ ਦੇਸ਼ ਦੇ ਵਿੱਚ ਕੋਈ ਐਸੇ ਲੀਡਰ ਪੈਦਾ ਹੋਏ ਜਿਨ੍ਹਾਂ ਨੇ ਬੜੇ ਚਿਰਾਂ ਬਾਅਦ ਆ ਬੀਤੀ ਕੱਲ੍ਹ ਅਸੀਂ ਭਾਰਤ ਦੇ ਮਹਾਨ ਸਪੂਤ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾ ਕੇ ਹਟੇ ਹਾਂ। ਇੱਕ ਉਸ ਪਰਿਵਾਰ ਚੋਂ ਜਿਹੜਾ ਪਰਿਵਾਰ ਛੂਆਛੂਤ ਦੀ, ਡਿਸਕ੍ਰਿਮੀਨੇਸ਼ਨ ਦੀ ਭੇਂਟ, ਸਕੂਲ ਦੇ ਅੰਦਰ ਦਾਖਲ ਹੋਣ ਦੀ ਇਜਾਜ਼ਤ ਨਹੀਂ ਸੀ, ਕਲਾਸਰੂਮਾਂ ਦੇ ਬਾਹਰ ਆਪਣੇ ਦੇਸ਼ ਭਾਰਤ ਲੌਟੇ ਕਿ ਸਿੱਖਿਆ ਦੇ ਵਿੱਚ ਕਿੰਨੀ ਜਾਨ ਹੈ। ਕਦੇ ਸੋਚ ਭੀਮ ਰਾਓ ਅੰਬੇਦਕਰ ਜੀ ਨਾ ਪੜ੍ਹਦੇ।
ਪਿੱਛੇ ਹੋ ਜਾਓ, ਪਿੱਛੇ ਹੋ।
ਸਭ ਤੋਂ ਪਹਿਲਾਂ ਮੈਂ ਦੇਖੋ, ਸਾਡੇ ਦੇਸ਼ ਦੇ, ਭਾਰਤ ਦੇ ਮਹਾਨ ਸਪੂਤ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਬੀਤੀ ਕੱਲ੍ਹ ਅਸੀਂ ਉਹਨਾਂ ਦੀ ਜਨਮ ਦੀ ਜਿਹੜੀ ਸ਼ਤਾਬਦੀ ਮਨਾ ਕੇ, ਜਨਮ ਦੀ ਆਪਣੀ ਉਹ ਮਨਾ ਕੇ ਹਟੇ ਆ, ਦਿਹਾੜਾ ਮਨਾ ਕੇ ਹਟੇ ਆ। ਜਨਮ ਦਿਹਾੜੇ ਦੇ ਮੌਕੇ ਦੇ ਉੱਤੇ ਮੇਰੀ ਡਿਊਟੀ ਲੱਗੀ ਸੀ ਫਤਿਹਗੜ੍ਹ ਸਾਹਿਬ। ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਗਿਆ, ਉੱਥੇ ਬਾਬਾ ਸਾਹਿਬ ਦੇ ਚਰਨਾਂ ਦੇ ਵਿੱਚ ਅਸੀਂ ਸ਼ਰਧਾਂਜਲੀ ਆਪਣੀ ਭੇਟ ਕੀਤੀ। ਉਸ ਤੋਂ ਬਾਅਦ ਚੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਸਾਡਾ ਇੱਕ ਸੈਮੀਨਾਰ ਸੀ। ਇਹ ਬਹੁਤ ਵੱਡੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ। ਉੱਥੇ ਮੈਨੂੰ ਜਿਹੜੇ ਰਜਿਸਟਰਾਰ ਸਾਹਿਬ ਸੀ, ਰਜਿਸਟਰਾਰ ਸਾਹਿਬ ਨੇ ਮੈਨੂੰ ਇੰਨੀ ਵੱਡੀ ਗੱਲ ਦੱਸੀ, ਉਹ ਕਹਿੰਦੇ, ਮੰਤਰੀ ਸਾਹਿਬ, ਕਹਿੰਦੇ, ਅਸੀਂ ਪੁਰਾਣੀਆਂ ਸਰਕਾਰਾਂ ਵੀ ਹੰਢਾਈਆਂ, ਪਰ ਸਾਨੂੰ ਇਹ ਗੱਲ ਦੱਸਦੇ ਹੋਏ ਬੜੀ ਹੈਰਾਨੀ ਹੁੰਦੀ ਹੈ ਕਿ ਸਾਡੇ ਕੋਲ ਪਿਛਲੀ ਵਾਰ ਸਕਾਲਰਸ਼ਿਪਾਂ ਹੀ ਨਹੀਂ ਸੀ ਆਉਂਦੀਆਂ। ਬੱਚੇ, ਮਤਲਬ ਕਿ ਸਾਡੇ ਕੋਲ ਇੰਨੀ ਪੈਂਡੈਂਸੀ ਹੋ ਜਾਂਦੀ ਸੀ ਕਿ ਬੱਚਿਆਂ ਦੀਆਂ ਸਾਡੇ ਕੋਲ ਫੀਸਾਂ ਹੀ ਨਹੀਂ ਸੀ ਪਹੁੰਚਦੀਆਂ।
ਇੱਕ ਸਰਕਾਰ ਤਾਂ ਉਹ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਐਸੀ ਸੀ ਜਿਹੜੀ ਨਿਰੀ ਗਾਪੇ ਮਾਰ ਕੇ ਚਲੇ ਗਈ ਸੀ ਕੋਵਿਡ ਦੇ ਟਾਈਮ 'ਚ ਕਿ ਅਸੀਂ ਸਕਾਲਰਸ਼ਿਪਾਂ ਦੇਵਾਂਗੇ, ਕਹਿੰਦੇ ਉਹ ਅੱਜ ਤੱਕ ਨਹੀਂ ਸਾਡੇ ਕੋਲ ਪਹੁੰਚੀ। ਕਹਿੰਦੇ ਸਾਡੀ 6 ਕਰੋੜ ਰੁਪਏ ਦੀ ਪੈਂਡੈਂਸੀ ਸੀ, ਜਿਹਦੇ ਤੋਂ ਸਾਡੇ ਕੋਲ ਸਿਰਫ ਤੇ ਸਿਰਫ 2 ਕਰੋੜ ਰੁਪਈਆ ਆਇਆ, ਉਹ ਵੀ ਅਸੀਂ ਕੇਸ ਲੜ ਕੇ, ਕੋਰਟ 'ਚ ਕੇਸ ਲਾ ਕੇ ਲਿੱਤਾ। ਕਹਿੰਦੇ ਸਾਡਾ ਅੱਜ ਵੀ 4 ਕਰੋੜ ਰੁਪਈਆ ਪੈਂਡਿੰਗ ਪਿਆ। ਉਹ ਕਹਿੰਦੇ ਤੁਹਾਡੀ ਸਰਕਾਰ ਆਈ, ਕਹਿੰਦੇ ਅਸੀਂ ਇਸ ਗੱਲ ਦੇ ਉੱਤੇ ਮੁਬਾਰਕਬਾਦ ਦਿੰਦੇ ਹਾਂ ਤੁਹਾਨੂੰ ਕਿ ਤੁਹਾਡੀ ਜਿਹੜੀ ਸਕਾਲਰਸ਼ਿਪ ਤੁਸੀਂ ਦਿੰਦੇ ਹੋ ਬੱਚਿਆਂ ਨੂੰ, ਐਸਸੀ ਬੱਚਿਆਂ ਨੂੰ, ਕਹਿੰਦੇ ਇੱਕ ਦਿਨ ਵੀ ਤੁਹਾਡੀ ਕਦੇ ਸਕਾਲਰਸ਼ਿਪ ਲੇਟ ਨਹੀਂ ਹੋਈ। ਔਰ ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਪਤਾ ਜਾਰੀ ਕਰਤੀ। ਸੋ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਅਸਲੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਸੁਪਨਾ ਸੀ ਜੋ ਕਿ ਸਾਡਾ ਹਿੰਦੁਸਤਾਨ ਪੜ੍ਹ ਲਿਖ ਜਾਵੇ, ਪੰਜਾਬ ਦੇ ਬੱਚੇ ਪੜ੍ਹਨ, ਉਸ ਤੇ ਜੇ ਕੋਈ ਸਹੀ ਮਾਇਨੇ 'ਚ ਪਹਿਰਾ ਦੇ ਰਿਹਾ ਤਾਂ ਉਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ ਔਰ ਉਹਦੇ ਤੇ ਪਹਿਰਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇਣ ਲੱਗੇ। ਧੰਨਵਾਦ। ਮੈਨੂੰ ਇਹ ਦੱਸਦੇ ਹੋਏ ਬੜੀ ਮਾਣ ਤੇ ਫਖਰ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਉਸ ਸਰਕਾਰ ਦਾ ਹਿੱਸਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਜਿਸ ਸਰਕਾਰ ਨੇ ਸਿੱਖਿਆ ਤੇ ਸਿਹਤ ਦੇ ਵਿੱਚ ਬਹੁਤ ਵੱਡੀਆਂ ਪੁਲਾਂਘਾਂ ਪੱਟੀਆਂ ਨੇ। ਔਰ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਦੋਨੋਂ ਨਾਇਕਾਂ ਦਾ ਇੱਕੋ ਸੁਪਨਾ ਹੈ ਕਿ ਜਿਹੜਾ ਪੰਜਾਬ ਦਾ ਬੱਚਾ ਬੱਚਾ ਅਸੀਂ ਸਿੱਖਿਅਤ ਕਰਨਾ ਹੈ, ਉਹਨਾਂ ਨੂੰ ਸਾਖਰਤਾ ਦੇਣੀ, ਜਿਹਦੇ ਤਹਿਤ ਚੱਲਦੇ ਹੋਏ ਪਿਛਲੇ 7 ਤਰੀਕ ਤੋਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਸਕੂਲਾਂ ਦੇ ਵਿੱਚ ਹੋਏ ਕੰਮਾਂ ਦੇ ਉਦਘਾਟਨ ਕੀਤੇ ਜਾ ਰਹੇ। ਇਹ 'ਚ ਕੋਈ ਸ਼ੱਕ ਨਹੀਂ ਕਿ ਵਿਰੋਧੀਆਂ ਦੇ ਢਿੱਡ ਦੇ ਵਿੱਚ ਬਹੁਤ ਵੱਡੀ ਪੀੜ ਹੋ ਰਹੀ ਹੈ। ਵਿਰੋਧੀ ਮਰਨ ਵਾਲੇ ਹੋਏ ਪਏ ਨੇ ਇਸ ਗੱਲ ਨੂੰ ਲੈ ਕੇ ਕਿ ਇਹਨਾਂ ਨੇ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ, ਲੱਖਾਂ ਰੁਪਏ ਦੀਆਂ ਗ੍ਰਾਂਟਾਂ ਸਕੂਲਾਂ ਨੂੰ ਕਿਵੇਂ ਦੇ ਦਿੱਤੀ, ਕਿਵੇਂ ਇਹਨਾਂ ਨੇ ਸਕੂਲ ਆਫ ਐਮੀਨੈਂਸ ਬਣਾਤੇ, ਕਿਵੇਂ ਸਕੂਲ ਆਫ ਹੈਪੀਨੈਸ ਬਣ ਰਹੇ ਨੇ। ਇਸ ਗੱਲੋਂ ਇਹ ਪਰੇਸ਼ਾਨ ਹੋਏ ਪਏ ਨੇ। ਸੋ ਇਸ ਕਰਕੇ ਹੁਣ ਇਹ ਬੜੀ ਥੱਲੜੇ ਪੱਧਰ ਦੀ ਸਿਆਸਤ ਤੱਕ ਉਤਰੇ ਆਏ, ਕਦੇ ਪੱਥਰਾਂ ਦੀਆਂ ਫੋਟੋਆਂ ਖਿੱਚ ਕੇ ਪਾ ਰਹੇ ਨੇ। ਜੇ ਕੰਮ ਕੀਤਾ ਹੈ ਤਾਂ ਹੀ ਅਸੀਂ ਫੋਟੋਆਂ ਪਾ ਰਹੇ ਹਾਂ, ਬਿਨਾਂ ਕੰਮ ਕੀਤੇ ਨਹੀਂ ਫੋਟੋਆਂ ਪੈਂਦੀਆਂ। ਸੋ ਉਹਦੇ ਤਹਿਤ ਜੇ ਮੈਂ ਅੱਜ ਦੀ ਗੱਲ ਕਰਾਂ, ਜਿੱਥੇ ਹੁਣ ਤੁਸੀਂ ਅੱਜ ਅਸੀਂ ਉਹਦੇ ਉਦਘਾਟਨ ਸਮਾਰੋਹ ਤੇ ਪਹੁੰਚੇ ਹਾਂ, ਇਹ ਪਿੰਡ ਖੰਨੇ ਦੇ ਵਿੱਚ ਬੀਜਾ ਪੈਂਦਾ। ਬੀਜੇ ਦੇ ਵਿੱਚ ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੀਜਾ ਜਿਹੜਾ, ਇਹਦੀ ਲਾਇਬ੍ਰੇਰੀ ਬਣੀ ਆ, ਬਣ ਕੇ ਤਿਆਰ ਹੋਈ ਆ। ਤੁਸੀਂ ਲਾਇਬ੍ਰੇਰੀ ਦੀਆਂ ਫੋਟੋਆਂ ਜ਼ਰੂਰ ਖਿੱਚ ਕੇ ਲੈ ਕੇ ਜਾਇਓ, ਸ਼ਾਰਟ ਜ਼ਰੂਰ ਦਿਖਾਇਓ। 9,65,000 ਰੁਪਈਆ ਅਸੀਂ ਲਾਇਬ੍ਰੇਰੀ ਦੇ ਉੱਤੇ ਖਰਚੇ। ਚਾਰ ਦੀਵਾਰੀ ਟੁੱਟੀ ਹੋਈ ਸੀ, ਬੁਰਾ ਹਾਲ ਸੀ ਚਾਰ ਦੀਵਾਰੀ ਦਾ, ਔਰ ਸਕੂਲ ਦੀ ਕੋਈ ਕੰਪਾਊਂਡ ਨਹੀਂ ਸੀਗਾ। 3 ਲੱਖ ਰੁਪਈਆ ਖਰਚ ਕੇ ਅਸੀਂ ਇਹਦੀ ਚਾਰ ਦੀਵਾਰੀ ਮੁਕੰਮਲ ਕਰਾਈ ਹੈ। ਜਾ ਕੇ ਚਾਰ ਦੀਵਾਰੀ ਵੀ ਜ਼ਰੂਰ ਦਿਖਾਇਓ। ਬਾਥਰੂਮ ਬੱਚੀਆਂ ਦੇ ਲਈ 1,40,000 ਰੁਪਈਆ ਬਾਥਰੂਮਾਂ ਤੇ ਲਾਇਆ। 14 ਲੱਖ ਰੁਪਈਆ ਅਸੀਂ ਕੱਲੇ, 14,05,000 ਰੁਪਈਆ ਕੱਲੇ ਅਸੀਂ ਬੀਜੇ ਦੇ ਸਰਕਾਰੀ ਸਕੂਲ ਤੇ ਲਾਇਆ। ਹੁਣ ਜੇਕਰ ਮੈਂ ਬੀਜੇ ਪਿੰਡ ਦੀ ਗੱਲ ਕਰਾਂ, ਜੇ ਕਿਤੇ ਤੁਸੀਂ ਉੱਦਾਂ ਰੂਪ 'ਚ ਦੇਖੋ, 3 ਸਾਲ ਦੇ ਵਿੱਚ ਅਸੀਂ ਬੀਜੇ ਪਿੰਡ 'ਚ ਸਟੇਡੀਅਮ ਦੀ ਉਸਾਰੀ ਲਈ 30 ਲੱਖ ਰੁਪਈਆ ਖਰਚ ਕੀਤਾ, ਲਾਇਬ੍ਰੇਰੀ ਦੇ ਲਈ 16 ਲੱਖ ਰੁਪਈਆ, ਪੰਚਾਇਤ ਘਰ ਉਰੇ ਸੈਂਕਸ਼ਨ ਹੋਇਆ 28 ਲੱਖ ਰੁਪਈਆ, ਸੀਵਰੇਜ ਟਰੀਟਮੈਂਟ ਦੇ ਲਈ 40 ਲੱਖ ਰੁਪਈਆ, ਗਲੀਆਂ ਨਾਲੀਆਂ ਦੇ ਲਈ 30 ਲੱਖ ਰੁਪਈਆ, ਸੀਚੇਵਾਲ ਮਾਡਲ ਬਣਾਉਣ ਲਈ 10 ਲੱਖ ਰੁਪਈਆ, ਟੋਬੇ ਦੀ ਚਾਰ ਦੀਵਾਰੀ ਲਈ 5 ਲੱਖ ਰੁਪਈਆ, 15ਵੇਂ ਵਿੱਤ ਚੋਂ 25 ਲੱਖ ਰੁਪਈਆ ਤੇ ਮੈਂ ਆਪਣੇ ਅਖਤਿਆਰੀ ਕੋਟੇ ਚੋਂ 20 ਲੱਖ ਰੁਪਈਆ, 2 ਕਰੋੜ 4 ਲੱਖ ਰੁਪਈਆ ਬੀਜੇ ਨੂੰ, ਕੱਲੇ ਪਿੰਡ ਨੂੰ ਮੈਂ ਦਿੱਤਾ ਹੈ। ਔਰ ਜਿਹੜਾ ਕਿ ਇਹਦਾ ਕੰਮ ਹੈ ਜਿਹੜਾ ਉਹ ਚੱਲ ਪਿਆ, ਕੰਟੀਨਿਊਸਲੀ ਚੱਲ ਰਿਹਾ। ਆਉਣ ਵਾਲੇ 1 ਸਾਲ ਦੇ ਅੰਦਰ ਅੰਦਰ ਇਸ ਪਿੰਡ ਦੀ ਅਸੀਂ ਨੁਹਾਰ ਬਦਲ ਕੇ ਰੱਖ ਦਿਆਂਗੇ। ਔਰ ਜਿਹੜਾ ਇਹਦਾ 30-40 ਸਾਲ ਤੋਂ ਉਰੇ ਪਿੰਡ ਦੀ ਪੰਚਾਇਤ ਖੜੀ ਹੈ, ਪੁੱਛ ਕੇ ਦੇਖਿਓ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ। ਉਰੇ ਕਾਂਗਰਸ ਦੇ ਵੀ ਰਾਜ ਰਹੇ ਨੇ, ਉਰੇ ਅਕਾਲੀ ਭਾਜਪਾ ਦੇ ਵੀ ਰਾਜ ਰਹੇ ਨੇ। ਪਿੰਡ ਦੇ ਵਿੱਚ ਟੋਬੇ ਦਾ ਇੰਨਾ ਬੁਰਾ ਹਾਲ ਸੀ, ਪਿੰਡ ਦੇ ਵਿਚਾਲੇ ਟੋਭਾ ਸੀ, ਉਹਦਾ ਪਾਣੀ ਸਿਮ ਸਿਮ ਕੇ ਥੱਲੇ ਜਾ ਰਿਹਾ ਸੀ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਟੂਟੀਆਂ ਦੇ ਵਿੱਚ ਗਲਤ ਆ ਰਿਹਾ ਸੀ। ਹੁਣ ਉਸ ਟੋਬੇ ਦੇ ਪਾਣੀ ਨੂੰ ਪਿੰਡ ਤੋਂ ਤਕਰੀਬਨ 1-1.5 ਕਿਲੋਮੀਟਰ ਬਾਹਰ ਜ਼ਮੀਨ ਪਈ ਆ, 5 ਕਿੱਲੇ ਪਿੰਡ ਦੀ ਉਹ। ਹੁਣ ਅਸੀਂ 1.5 ਕਿਲੋਮੀਟਰ ਤੱਕ ਪਾਈਪਲਾਈਨ ਪਾ ਕੇ ਪਿੰਡ ਦਾ ਪਾਣੀ ਹੈ ਜਿਹੜਾ ਗੰਦਾ ਪਾਣੀ ਉੱਥੇ ਕੱਢ ਕੇ ਉੱਥੇ 2 ਏਕੜ ਦੇ ਵਿੱਚ ਟੋਬਾ ਬਣਾ ਰਹੇ ਹਾਂ। ਸੋ ਜੇ ਸਾਡੇ ਕੋਲ ਵਿਜ਼ਨ ਸੀ, ਜੇ ਸਾਡੇ ਕੋਲ ਕੰਮ ਕਰਨ ਦਾ ਵੱਲ ਸੀ, ਤਰੀਕਾ ਸੀ, ਅਸੀਂ ਤਾਂ ਇਹ ਇੰਨੇ ਕੰਮ ਕਰਵਾ ਰਹੇ। ਇਹ ਤਾਂ ਮੈਂ ਤੁਹਾਨੂੰ ਇੱਕ ਪਿੰਡ ਦੀ ਗੱਲ ਦੱਸ ਰਿਹਾ। 7 ਤਰੀਕ ਤੋਂ ਉਦਘਾਟਨ ਚੱਲ ਰਹੇ ਨੇ। ਅੱਜ ਤੁਸੀਂ ਦੇਖੋ ਆਪਾਂ 15ਵੀਂ ਤਰੀਕ 'ਚ ਬੈਠੇ ਹਾਂ, ਲਗਾਤਾਰ ਕਰੋੜਾਂ ਰੁਪਏ ਦੇ ਕੰਮਾਂ ਦੇ ਅਸੀਂ ਉਦਘਾਟਨ ਹੁਣ ਤੱਕ ਕਰ ਚੁੱਕੇ ਨੇ। ਜਿਵੇਂ ਕਿ ਰਹੌਣ ਸਕੂਲ 'ਚ 20 ਲੱਖ ਰੁਪਈਆ ਖਰਚੇ ਆ, ਐਮਐਲ ਲਹੇੜੀ ਸਕੂਲ 'ਚ 31 ਲੱਖ ਰੁਪਈਆ ਖਰਚੇ ਆ, ਤੇ ਉਸ ਤੋਂ ਬਾਅਦ 'ਚੋਂ ਆਪਣਾ ਮਲਕਪੁਰ ਦੇ ਵਿੱਚ 1,66,000 ਰੁਪਈਆ, ਗੋਹ ਦੇ ਵਿੱਚ ਕਿੰਨਾ, ਗੋਹ ਦੇ ਵਿੱਚ 4,55,000 ਰੁਪਈਆ ਇੱਕ ਖਰਚਿਆ ਤੇ 6,15,000 ਰੁਪਈਆ ਇੱਕ ਖਰਚਿਆ। ਐਵੇਂ ਰਤਨਹੇੜੀ ਦੇ ਵਿੱਚ 18,50,000 ਰੁਪਈਆ ਖਰਚਿਆ ਤੇ ਐਵੇਂ ਹੀ ਭਾਦਲੇ ਦੇ ਵਿੱਚ 13 ਲੱਖ ਰੁਪਈਆ ਖਰਚਿਆ, ਐਵੇਂ ਬੂਲੇਪੁਰ ਦੇ ਵਿੱਚ 36 ਲੱਖ ਰੁਪਈਆ ਖਰਚਿਆ ਤੇ ਐਦਾਂ ਹੀ ਗਲਵੱਡੀ ਦੇ ਵਿੱਚ ਸਕੂਲ ਆਫ ਹੈਪੀਨੈਸ ਬਣਿਆ, ਉੱਥੇ 61 ਲੱਖ ਰੁਪਈਆ ਇੱਕ ਖਰਚਿਆ ਤੇ ਟੋਟਲ ਅਸੀਂ ਜਾਣੀ ਕਿ 90 ਲੱਖ ਰੁਪਈਆ ਜਾਣੀ ਕਿ ਸਕੂਲ ਆਫ ਹੈਪੀਨੈਸ ਤੇ ਅਸੀਂ ਲਗਾਤਾ, ਚੱਲ ਰਿਹਾ ਉਹਦਾ ਕੰਮ। ਕੌੜੀ ਦੇ ਵਿੱਚ 15 ਲੱਖ ਰੁਪਈਆ, ਲਿਬੜੇ ਦੇ ਵਿੱਚ 2 ਲੱਖ ਰੁਪਈਆ, ਦਹਿੜੂ 'ਚ 1,60,000 ਰੁਪਈਆ, ਐਵੇਂ ਹੀ ਦਹਿੜੂ ਦੇ ਵਿੱਚ ਇੱਕ ਹੋਰ ਸਕੂਲ ਆ, ਉੱਥੇ 1,30,000 ਰੁਪਈਆ, ਦਹਿੜੂ ਦੇ ਵਿੱਚ ਇੱਕ ਤੀਜਾ ਸਕੂਲ ਆ, ਉੱਥੇ 25 ਲੱਖ ਰੁਪਈਆ ਅਸੀਂ ਖਰਚ ਕੀਤਾ ਜੀ ਟੋਟਲ। ਐਵੇਂ ਬੀਜੇ ਦੇ ਵਿੱਚ ਜਿੱਥੇ ਉਰੇ ਬੈਠੇ ਆ 14 ਲੱਖ, ਭਮੱਦੀ ਦੇ ਵਿੱਚ 11 ਲੱਖ, ਫੈਜ਼ਗੜ੍ਹ ਦੇ ਵਿੱਚ 7,51,000 ਰੁਪਈਆ ਤੇ ਕੰਮੇ ਦੇ ਵਿੱਚ ਟੋਟਲ ਅਸੀਂ ਕਿੰਨਾ ਜੀ ਇਹ ਟੋਟਲ, ਅੱਛਾ, ਇਹ 2 ਲੱਖ ਰੁਪਈਆ ਤੇ ਟੋਟਲ ਇਹ ਤੋਂ ਬਾਅਦ ਚੋਂ ਈਸੜੂ ਦੇ ਵਿੱਚ 43 ਲੱਖ ਰੁਪਈਆ ਖਰਚ ਕੀਤਾ। 43 ਲੱਖ ਰੁਪਈਆ ਬਹੁਤ ਵੱਡੀ ਅਮਾਉਂਟ ਹੈ। ਨਸਰਾਲੀ ਦੇ ਵਿੱਚ 42 ਲੱਖ ਰੁਪਈਆ ਖਰਚ ਕੀਤਾ। ਇਹ ਵੱਡੇ ਪਿੰਡ ਨੇ। ਤੁਰਮਨੀ ਚ 1,60,000, ਹੋਲ ਦੇ ਵਿੱਚ 2.5 ਲੱਖ, ਆਪਣਾ ਨਾਰਾਇਣਗੜ੍ਹ ਦੇ ਵਿੱਚ 6,55,000। ਇਹ ਤਾਂ ਬੜੀ ਲੰਬੀ ਲਿਸਟ ਹੈ ਜੀ, ਫਿਰ ਪ੍ਰੈਸ ਕਾਨਫਰੰਸ ਆਪਣੀ ਲੰਬੀ ਹੋ ਜੂ। ਸੋ ਮੈਂ ਤੁਹਾਨੂੰ ਇਹਦੀ ਡਿਟੇਲ ਦੇ ਦੂੰਗਾ। ਸੋ ਜਿਹੜਾ ਸਾਡਾ ਕੰਮ ਕਰਨ ਦਾ ਤਰੀਕਾ ਹੈ ਨਾ, ਅਸੀਂ ਰਾਜਨੀਤਿਕ ਪਰਿਵਾਰਾਂ ਚੋਂ ਨਹੀਂ ਸੀ, ਅਸੀਂ ਸਧਾਰਨ ਪਰਿਵਾਰਾਂ ਚੋਂ ਉੱਠ ਕੇ ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਸੋਚ ਨੂੰ ਦੇਖਦੇ ਹੋਏ ਕਿ ਕੋਈ ਤਾਂ ਇਮਾਨਦਾਰ ਲੀਡਰ ਹੈ ਜਿਹੜਾ ਘੱਟ ਤੋਂ ਘੱਟ ਨਹੀਂ ਤਾਂ ਬੱਚਿਆਂ ਬਾਰੇ ਸੋਚਦਾ, ਸਿਹਤ ਬਾਰੇ ਸੋਚਦਾ, ਬੱਚੇ ਘੱਟ ਤੋਂ ਘੱਟ ਸਾਡੇ ਬਜ਼ੁਰਗ ਇਲਾਜ ਕੰਨੀਓਂ ਨਾ ਔਖੇ ਹੋਣ, ਉਹਨਾਂ ਬਾਰੇ ਸੋਚਦਾ। ਅਸੀਂ ਉਹਨਾਂ ਨੂੰ ਦੇਖਦੇ ਹੋਏ ਇਸ ਰਾਜਨੀਤੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਸ਼ਮੂਲੀਅਤ ਕੀਤੀ। ਸੋ ਸੇਵਾ ਕਰਨ ਲੱਗੇ ਹੋਏ ਆ ਜੀ, ਸੇਵਾ ਕਰ ਰਹੇ ਹਾਂ, ਸੇਵਾ ਕਰਾਂਗੇ ਆਉਣ ਵਾਲੇ ਸਮੇਂ 'ਚ ਔਰ ਅਸੀਂ ਆਪਣੇ ਚੌਗਿਰਦੇ ਨੂੰ, ਅਸੀਂ ਆਪਣੇ ਪੰਜਾਬ ਨੂੰ ਬਹੁਤ ਸੋਹਣਾ ਬਣਾਵਾਂਗੇ।
ਬੀਤੇ।